ਲਈ ਸਰਕਾਰ ਜਿਹੜਾ ਇਸ ਵੇਲੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹ ਕਈ ਉਹਦੇ ਵਿੱਚ ਜਿਹੜੇ ਪੱਖ ਨੇ ਅਸੀਂ ਕਵਰ ਕਰ ਰਹੇ ਹਾਂ। ਜਿਵੇਂ ਪੁਲਿਸ ਆਪਣਾ ਕੰਮ ਕਰ ਰਹੀ ਹੈ, ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ, ਜਿਹੜਾ ਨਸ਼ਾ ਮੁਕਤੀ ਮੋਰਚਾ ਹੈ ਉਹ ਆਪਣੇ ਤੌਰ ਦੇ ਉੱਤੇ ਕੰਮ ਕਰ ਰਿਹਾ। ਔਰ ਇਸ ਵੇਲੇ ਸਰਕਾਰ ਦਾ ਇੱਕ ਜਿਹੜਾ ਇਸ ਮਾਮਲੇ ਦੇ ਵਿੱਚ ਹੋਰ ਜਿਹੜਾ ਐਂਗਲ ਆ, ਉਹ ਇਹ ਹੈ ਕਿ ਜਿਹੜੇ ਡੀ ਐਡਿਕਸ਼ਨ ਤੇ ਰੀਹੈਬ ਸੈਂਟਰ ਨੇ, ਇਹਨਾਂ ਦੇ ਵਿੱਚ ਜਿਹੜੇ ਨਸ਼ੇ ਤੋਂ ਰਹਿਤ ਹੋ ਕੇ ਜਿਹੜੇ ਜਾਣ, ਅਸੀਂ ਉਹਨਾਂ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੁੰਦੇ ਹਾਂ ਤਾਂ ਕਿ ਉਹ ਦੁਬਾਰਾ ਉਹਦੇ ਵਿੱਚ ਨਾ ਪੈਣ। ਉਹਦੇ ਵਾਸਤੇ ਅਸੀਂ ਕੁਝ ਜਿਹੜੇ ਮਾਡਲ ਨੇ ਉਹ ਅਪਣਾਏ ਨੇ ਕੁਝ ਥਾਵਾਂ ਦੇ ਉੱਤੇ, ਜਿਵੇਂ ਜਿਹੜੇ ITI ਦੇ ਇੰਸਟ੍ਰਕਟਰਸ ਨੇ ਉਹਨਾਂ ਨੂੰ ਸੱਦ ਕੇ ਉਹਨਾਂ ਨੂੰ ਟ੍ਰੇਨਿੰਗ ਵਗੈਰਾ ਦਵਾ ਰਹੇ ਹਾਂ, ਚਾਹੇ ਉਹ ਛੋਟੀਆਂ-ਛੋਟੀਆਂ ਟ੍ਰੇਨਿੰਗਸ ਨੇ, ਤਾਂ ਕਿ ਉਹ ਕੁਛ ਨਾ ਕੁਛ ਆਪਣੇ ਪੈਰਾਂ ਸਿਰ ਜਿਹੜਾ ਉਹ ਹੋ ਜਾਣ। ਚਾਹੇ ਉਹ ਇਲੈਕਟ੍ਰੀਸ਼ਨ ਦੀ ਟ੍ਰੇਨਿੰਗ ਹੈ, ਚਾਹੇ ਉਹ ਪਲੰਬਰ ਦੀ ਟ੍ਰੇਨਿੰਗ ਹੈ। ਉਂਝ ਜੇ ਤੁਸੀਂ ਸਰਟੀਫਿਕੇਟ ਲੈਣਾ ਹੋਵੇ ਉਹ 2-2 ਸਾਲ ਦਾ, ਪਰ ਉਹ 15 ਕੁ ਦਿਨ ਦੇ ਵਿੱਚ ਜਿਹੜਾ ਉਹ ਟ੍ਰੇਨ ਕਰ ਦਿੰਦੇ ਆ। ਇਹ ਮੇਨ ਮਕਸਦ ਹੈ ਇੱਥੇ ਆ ਕੇ ਕਿ ਅਸੀਂ ਇਹ ਜੇ ਇੱਥੇ ਵੀ ਲਾਗੂ ਕਰਨਾ ਤਾਂ ਉਹਦੇ ਵਾਸਤੇ ਕਿਹੜੀਆਂ ਚੇਂਜਸ ਜਿਹੜੀਆਂ ਉਹ ਕਰਨੀਆਂ ਸਾਨੂੰ ਪੈਣਗੀਆਂ, ਅਸੀਂ ਉਹਦੇ ਵਾਸਤੇ ਆਏ ਹਾਂ। ਇਹ ਕੋਈ ਇਸ ਤਰ੍ਹਾਂ ਦੀ ਕੋਈ ਚੈਕਿੰਗ ਵਗੈਰਾ ਨਹੀਂ ਹੈ ਕਿਸੇ ਕਿਸਮ ਦੀ। ਰੀਹੈਬ ਤੇ ਖਾਸ ਤੌਰ ਤੇ ਡੀ ਐਡਿਕਸ਼ਨ ਜਿਹੜੇ ਸੈਂਟਰਸ ਨੇ, ਇਹਨਾਂ ਦੇ ਵਿੱਚ ਹੋਰ ਬੈਟਰ ਕੀ ਹੋ ਸਕਦਾ।
ਠੀਕ ਹੈ।